ਸਰਹੱਦੀ ਇਲਾਕਿਆਂ ਦੇ ਵਿੱਚ ਸ਼ਰਾਰਤੀ ਅਨਸਰਾਂ ਵੱਲੋਂ ਜੋ ਗਲਤ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ, ਐਕਟੀਵਿਟੀਜ਼ ਹੁੰਦੀਆਂ ਨੇ, ਉਸ ਤੇ ਹੁਣ ਪੁਲਿਸ ਵੱਲੋਂ ਹਰ ਵੇਲੇ ਨਜ਼ਰ ਰੱਖੀ ਜਾਵੇਗੀ, ਜਿਸ ਦੇ ਲਈ ਕਿ ਕ੍ਰਾਈਮ ਨੂੰ ਕੰਟਰੋਲ ਕੀਤਾ ਜਾਵੇਗਾ ਅਤੇ ਨਾਲ ਦੀ ਨਾਲ ਜੋ ਸ਼ਰਾਰਤੀ ਅਨਸਰਾਂ ਵੱਲੋਂ ਡਰ ਦਾ ਮਾਹੌਲ ਪੈਦਾ ਕੀਤਾ ਜਾਂਦਾ ਹੈ, ਉਹਨਾਂ ਨੂੰ ਵੀ ਕਾਬੂ ਕੀਤਾ ਜਾਵੇਗਾ। ਦੱਸਦੇ ਕਿ ਇਸ ਦੇ ਲਈ ਐਸਐਸਪੀ ਫਿਰੋਜ਼ਪੁਰ ਨੇ ਜਾਣਕਾਰੀ ਸਾਂਝੀ ਕੀਤੀ ਹੈ, ਜਿੱਥੇ ਉਹਨਾਂ ਨੇ ਕਿਹਾ ਕਿ ਪੁਲਿਸ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ ਕ੍ਰਾਈਮ ਨੂੰ ਕੰਟਰੋਲ ਕਰਨ ਦੇ ਲਈ, ਜਿਸ ਦੇ ਚੱਲਦਿਆਂ ਕੈਮਰੇ ਲਗਾਏ ਜਾਣਗੇ ਹਰ ਚੌਂਕ ਦੇ ਵਿੱਚ, ਤਾਂ ਜੋ ਫਿਰੋਜ਼ਪੁਰ ਨੂੰ ਕ੍ਰਾਈਮ ਮੁਕਤ ਕੀਤਾ ਜਾ ਸਕੇ ਅਤੇ ਇਸੇ ਕਰਕੇ ਹੀ ਸਾਰੇ ਚੌਂਕਾਂ ਦੇ ਵਿੱਚ ਕੈਮਰੇ ਲਗਾਏ ਜਾਣਗੇ, ਜਿੱਥੇ ਕਿ ਕੁਝ ਕੈਮਰੇ ਤਾਂ ਲੱਗ ਗਏ ਨੇ ਅਤੇ ਡੇਢ ਸੌ ਤੋਂ ਵੱਧ ਕੈਮਰੇ ਹਜੇ ਲੱਗਣੇ ਬਾਕੀ ਨੇ। ਦੱਸਦੇ ਕਿ ਇਸ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਐਸਐਸਪੀ ਫਿਰੋਜ਼ਪੁਰ ਨੇ ਦੱਸਿਆ ਕਿ ਇਹ ਉਹਨਾਂ ਦੀ ਆਪਣੀ ਪ੍ਰਪੋਜ਼ਲ ਸੀ, ਜਿਸ ਤੇ ਅਮਲ ਕਰਦਿਆਂ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੂੰ ਫੈਸਲਾ ਦਿੱਤਾ ਗਿਆ ਕਿ ਤੁਸੀਂ ਆਪਣੇ ਕੈਮਰੇ ਆਪਣੇ ਸ਼ਹਿਰ ਦੇ ਵਿੱਚ ਲਗਾ ਸਕਦੇ ਹੋ। ਉਹਨਾਂ ਕਿਹਾ ਕਿ ਸਾਡੀ ਟੀਮ ਪਹਿਲਾਂ ਵੀ ਕੰਮ ਕਰ ਰਹੀ ਸੀ, ਪਰ ਹੁਣ ਤੀਸਰੀ ਅੱਖ ਦਾ ਸਹਿਯੋਗ ਮਿਲਣ ਨਾਲ ਜਿੱਥੇ ਸ਼ਰਾਰਤੀ ਅਨਸਰਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋਵੇਗਾ, ਤਾਂ ਉੱਥੇ ਹੀ ਕ੍ਰਿਮੀਨਲ ਲੋਕਾਂ ਤੱਕ ਵੀ ਪਹੁੰਚਣ ਵਿੱਚ ਮਦਦ ਮਿਲੇਗੀ।
ਫਿਰੋਜ਼ਪੁਰ ਵਿੱਚ ਜਗ੍ਹਾ ਜਗ੍ਹਾ ਕੈਮਰੇ ਜਿਹੜੇ ਆ ਲੱਗ ਲਗਾਏ ਜਾ ਰਹੇ ਨੇ ਸਰ, ਕਿੰਨੇ ਕੈਮਰੇ ਲਗਾਏ ਜਾ ਰਹੇ ਤੇ ਉਹਦਾ ਮਹੱਤਵ ਕੀ ਹੈ ਜੀ?
ਅ, ਸਾਡੇ ਜਿਹੜੇ ਸ਼ਹਿਰ ਦੇ ਵਿੱਚ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਅ, ਤਲਵੰਡੀ, ਅ, ਜ਼ੀਰਾ ਤੇ ਅ, ਗੁਰੂ ਹਰਸਹਾਏ, ਇੱਥੇ ਸਾਡੇ ਕੈਮਰਾਜ਼ ਲੱਗ ਰਹੇ ਆ, ਜਿਨ੍ਹਾਂ ਦੇ ਜਿਨ੍ਹਾਂ ਦੇ ਵਿੱਚ ਕੁਝ ਹਾਈ ਰੈਜ਼ੋਲੂਸ਼ਨ ਕੈਮਰਾਜ਼, ਜਿਹਨਾਂ ਏ ਐਨ ਪੀ ਆਰ, ਜਿਹੜੇ ਆਟੋਮੈਟਿਕ ਨੰਬਰ ਪਲੇਟ ਨੂੰ ਜਿਹੜੇ ਰੈਕੋਗਨਾਈਜ਼ ਕਰ ਲੈਂਦੇ ਆ, ਉਹੋ ਜਿਹੇ ਕੈਮਰਾਜ਼ ਆ ਜਿਹੜੇ ਮੇਨ ਹਾਈਵੇਜ਼ ਤੇ ਆ। ਤੇ ਐਵੇਂ ਹੀ ਸ਼ਹਿਰ ਦੇ ਵਿੱਚ ਕਰੀਬ ਇੱਕ ਸੌ ਅਠਵੰਜਾ ਲੋਕੇਸ਼ਨਸ ਤੇ ਅਸੀਂ ਜਿਹੜੇ ਕੈਮਰਾਜ਼ ਲਾ ਰਹੇ ਆ, ਜਿਹਦੇ ਨਾਲ ਕ੍ਰਾਈਮ ਨੂੰ ਰੋਕਣ 'ਚ, ਪ੍ਰੀਵੈਂਸ਼ਨ 'ਚ ਤੇ ਡਿਟੈਕਸ਼ਨ ਦੇ ਵਿੱਚ ਬੜਾ ਸਹਿਯੋਗ ਮਿਲੂਗਾ।
ਜੇ ਟ੍ਰੈਫਿਕ ਦੀ ਗੱਲ ਕਰੀਏ ਸਰ, ਜਿਹੜੇ ਟ੍ਰੈਫਿਕ ਰੂਲ ਤੋੜ ਕੇ ਨਿਕਲਦੇ ਆ, ਉਹਨਾਂ ਤੇ ਵੀ ਨਜ਼ਰ ਰੱਖੀ ਜਾਏਗੀ ਤੇ ਉਹਨਾਂ ਨੂੰ ਆਟੋਮੈਟਿਕ ਕੋਈ ਕਾਰਵਾਈ ਹੋਏਗੀ ਸਰ?
ਬਿਲਕੁਲ ਬਿਲਕੁਲ ਜੀ, ਉਹ ਸਾਡੇ ਨਿਗਾਹ ਦੇ ਵਿੱਚ ਹੀ ਰਹਿਣਗੇ। ਜਿਹੜੇ ਕਿ ਟ੍ਰੈਫਿਕ ਵਾਇਲੇਸ਼ਨਸ ਹੋਣਗੀਆਂ, ਉਹਦਾ ਵੀ ਅਸੀਂ ਇੱਕ ਨਵਾਂ ਜਿਹੜਾ ਸਿਸਟਮ ਚਲਾਵਾਂਗੇ, ਜਿਹਦੇ ਵਿੱਚ ਉਹਨਾਂ ਨੂੰ ਆਨਲਾਈਨ ਉਹਨਾਂ ਦੇ ਕੋਲ ਉਹਨਾਂ ਦੇ ਟ੍ਰੈਫਿਕ ਚਲਾਨਸ ਪਹੁੰਚਣਗੇ ਤੇ ਉਸ ਸਿਸਟਮ ਨੂੰ ਅਸੀਂ ਹਜੇ ਸਾਡਾ ਉਹ ਇਨ ਪਾਈਪਲਾਈਨ ਹੈ, ਉਹ ਵੀ ਇਹਨਾਂ ਕੈਮਰਾਜ਼ ਦੀ ਹੈਲਪ ਦੇ ਨਾਲ ਜਿਹੜੇ ਟ੍ਰੈਫਿਕ ਵਾਇਲੇਟਰਸ ਹੋਣਗੇ, ਉਹਨਾਂ ਨੂੰ ਵੀ ਫੜਾਂਗੇ।
ਸਰ, ਜਿਹੜੇ ਆਪਰੇਟ ਹੈ ਇਹ ਕਿਸ ਤਰ੍ਹਾਂ ਹੋਏਗਾ ਤੇ ਇਹਦੇ 'ਤੇ ਨਿਗਾਹ ਕਿਸ ਤਰ੍ਹਾਂ ਰੱਖੀ ਜਾਏਗੀ?
ਇਹ ਸਾਡਾ ਜੀ ਕੰਟਰੋਲ ਰੂਮ ਤੇ ਇਹ ਸਾਰਿਆਂ ਦੀ ਜਿਹੜਾ ਲਾਈਵ ਕਵਰੇਜ ਸਾਡੀ ਇਹਦੀ ਰਹੂਗੀ, ਜਿਹੜੀ ਕੰਟਰੋਲ ਰੂਮ ਤੇ ਸਾਡਾ ਹੋਊਗਾ। ਕੰਟਰੋਲ ਰੂਮ ਤੇ ਸਾਡੀ ਵੀਡੀਓ ਵਾਲ ਪ੍ਰੋਪਰ ਉਹ ਲੱਗ ਚੁੱਕੀ ਹੈ, ਬਣ ਗਈ ਹੈ ਤੇ ਆਉਂਦੇ ਕੁਝ ਦਿਨਾਂ 'ਚ ਹੀ ਇਹ ਆਪਰੇਸ਼ਨਲ ਹੋ ਜਾਣਾ ਸਾਡਾ, ਜਿਹੜਾ ਹਰ ਕੈਮਰੇ ਦੀ ਫੀਡ ਸਾਡੇ ਕੰਟਰੋਲ ਰੂਮ ਤੇ ਆਊਗੀ।
ਸਰ, ਇਹਦੀ ਜਿਹੜੀ ਪ੍ਰਪੋਜ਼ਲ ਸੀਗੀ, ਕੁਝ ਸਮਾਂ ਪਹਿਲਾਂ ਜਦੋਂ ਤੁਸੀਂ ਇੱਥੇ ਫਿਰੋਜ਼ਪੁਰ ਪਹੁੰਚੇ ਸੀ, ਉਦੋਂ ਤੁਸੀਂ ਤਿਆਰ ਕੀਤੀ ਸੀ, ਲੱਗਦਾ ਵੀ ਤੁਹਾਡੇ ਹੁੰਦੇ ਜਿਹੜੀ ਇਹ ਪ੍ਰਪੋਜ਼ਲ ਨੂੰ ਜਿਹੜਾ
ਹਾਂਜੀ, ਹਾਂ, ਮਤਲਬ ਇਹ ਅ, ਇੱਕ ਵਧੀਆ, ਇਹੀ ਇੱਕ ਚੀਜ਼ ਵਧੀਆ ਹੋਈ ਹੈ ਵੀ ਜਦੋਂ ਮੈਂ ਪਹਿਲਾਂ ਇੱਥੇ ਐਸਐਸਪੀ ਲੱਗਿਆ ਸੀ, ਵੀਹ ਸੌ ਤੇਈ ਦੇ ਵਿੱਚ ਉਦੋਂ ਹੀ ਪ੍ਰਪੋਜ਼ਲ ਮੂਵ ਕੀਤੀ ਸੀਗੀ ਤੇ ਸਰਕਾਰ ਦੇ ਮਾਨਯੋਗ ਸੀਐਮ ਸਾਹਿਬ ਦੇ, ਮਾਨਯੋਗ ਡੀਜੀਪੀ ਸਾਹਿਬ ਦੇ, ਉਹਨਾਂ ਦੇ ਗਾਈਡੈਂਸ ਹੇਠ ਤੇ ਉਹਨਾਂ ਦੀਆਂ ਜਿਹੜੀਆਂ ਉਹਨਾਂ ਵੱਲੋਂ ਮਨਜ਼ੂਰ ਕੀਤੀ ਗਈ ਹੈ ਤੇ ਇਹ ਅਸੀਂ ਜਲਦੀ ਲਾਗੂ ਕਰ ਦਾਂਗੇ।
ਸਰ, ਮਨ ਦੇ ਵਿੱਚ ਕੀ ਸੋਚ ਆਈ ਵੀ ਇਹ ਜਿਹੜੇ ਕੈਮਰੇ ਲੱਗੇ ਹੋਣੇ ਜ਼ਰੂਰੀ ਆ ਚੌਂਕਾਂ ਦੇ ਵਿੱਚ?
ਬਿਲਕੁਲ ਜੀ, ਇਹਦੇ ਨਾਲ ਸਾਡੀ ਨਿਗਾਹ ਰਹਿੰਦੀ ਹੈ, ਕ੍ਰਿਮੀਨਲਸ ਡਰੇ ਰਹਿੰਦੇ ਆ। ਪਹਿਲਾਂ ਤਾਂ ਪ੍ਰੀਵੈਂਟਿਵ ਐਕਸ਼ਨ, ਪ੍ਰੀਵੈਂਟਿਵ ਹੋ ਜਾਂਦਾ ਇਹਦੇ ਨਾਲ ਤੇ ਕਾਫੀ ਉਹਨਾਂ ਨੂੰ ਡਰ ਰਹਿੰਦਾ ਵੀ ਕੈਮਰੇ ਆ, ਅਸੀਂ ਕੈਮਰਿਆਂ ਦੇ ਵਿੱਚ ਅਸੀਂ ਕੋਈ ਕ੍ਰਾਈਮ ਨਾ ਕਰੀਏ। ਤੇ ਜਿਹੜਿਆਂ ਨੂੰ ਨਹੀਂ ਵੀ ਪਤਾ ਹੁੰਦਾ, ਜੇ ਕ੍ਰਾਈਮ ਕਰ ਵੀ ਬੈਠਦੇ, ਕ੍ਰਾਈਮ ਨੂੰ ਫੜਨ ਦੇ ਵਿੱਚ, ਡਿਟੈਕਟ ਕਰਨ ਵਿੱਚ ਬਹੁਤ ਸਹੀ ਹੁੰਦੇ।
ਸਰ, ਕ੍ਰਾਈਮ ਮੁਕਤ ਹੋਏਗਾ ਫਿਰੋਜ਼ਪੁਰ?
ਬਿਲਕੁਲ ਬਿਲਕੁਲ ਜੀ, ਅਸੀਂ ਪੂਰੀ ਕੋਸ਼ਿਸ਼ 'ਚ ਅੱਗੇ ਵੀ ਲੱਗੇ ਹੋਏ ਹਾਂ, ਪੂਰਾ ਜ਼ੋਰ ਲਾ ਕੇ ਹੁਣ ਹੋਰ ਕਰਾਂਗੇ।
Thank you so much.